ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਗੈਂਗਸਟਰਾਂ ਨੂੰ ਸ਼ਹਿ ਦੇਣ ਵਾਲੀ ਨਹੀਂ, ਬਲਕਿ ਉਹਨਾਂ ਦਾ ਸਫਾਇਆ ਕਰਨ ਵਾਲੀ ਹੈ। ਇਹ ਬੜਾ ਕਲੀਅਰ ਜਿਹੇ ਲਫ਼ਜ਼ਾਂ ਦੇ ਵਿੱਚ ਜਿਹੜਾ ਜੀ ਉਹਨਾਂ ਇਹ ਜਿਹੜੇ ਮਾੜੇ ਅਨਸਰ ਨੇ ਕਾਨੂੰਨ ਤੋੜਨ ਵਾਲੇ, ਉਹਨਾਂ ਦੇ ਵਾਸਤੇ ਬਹੁਤ ਕਲੀਅਰ ਸਟ੍ਰੇਟ ਫਾਰਵਰਡ ਮੈਸੇਜ ਹੈ ਕਿ ਜਾਂ ਤਾਂ ਇਹ ਗੰਦੇ ਧੰਦੇ ਛੱਡ ਦਿਓ ਜਾਂ ਫਿਰ ਸਟੇਟ ਛੱਡ ਦਿਓ। ਦੇਖੋ, ਜਿਹੜਾ ਸੁਸਾਇਟੀ ਲਈ ਕੁਝ ਚੰਗਾ ਕਰਦਾ, ਜਿਹੜਾ ਸੁਸਾਇਟੀ ਲਈ ਕੁਝ ਪੋਜ਼ਿਟਿਵ ਕਰਦਾ, ਉਹਦੇ ਫਿਰ ਜਿਹੜੇ ਸੁਸਾਇਟੀ ਲਈ ਬੈਡ ਕਰਨ ਵਾਲੇ, ਉਹ ਦੁਸ਼ਮਣ ਆਟੋਮੈਟਿਕਲੀ ਉਹਦੇ ਬਣ ਜਾਂਦੇ ਆ। ਕਿ ਸਾਡੇ ਵਾਸਤੇ ਪੰਜਾਬ ਸਭ ਤੋਂ ਪਹਿਲਾਂ ਹੈ। ਪੰਜਾਬ ਦਾ ਹਰ ਬਾਸ਼ਿੰਦਾ ਜਿਹੜਾ ਉਹ ਸਾਡੇ ਵਾਸਤੇ ਸਭ ਤੋਂ ਜਿਹੜਾ ਉਹ ਪਹਿਲਾਂ, ਉਹ ਸੁਰੱਖਿਅਤ ਰਵੇ, ਉਹ ਸੁਰੱਖਿਅਤ ਹੈ। ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ।
ਫਗਵਾੜਾ ਦੇ ਨੇੜਲੇ ਪਿੰਡ ਦਰਵੇਸ਼ ਪਿੰਡ ਵਿਖੇ ਆਪ ਦੇ ਸੀਨੀਅਰ ਆਗੂ ਦਲਜੀਤ ਰਾਜੂ ਦੇ ਘਰ ਉੱਪਰ ਬੀਤੀ ਰਾਤ ਗੋਲੀਆਂ ਚੱਲੀਆਂ ਨੇ। ਇਸ ਵਕਤ ਸਾਡੇ ਨਾਲ ਮੌਜੂਦ ਨੇ ਬਲਤੇਜ ਪੰਨੂ ਜੀ, ਜੋ ਕਿ ਜਨਰਲ ਸੈਕਟਰੀ ਨੇ ਆਮ ਆਦਮੀ ਪਾਰਟੀ ਦੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜੋ ਅੱਜ ਇਹ ਘਟਨਾ ਵਾਪਰੀ ਹੈ?
ਇਹ ਬੁਖਲਾਹਟ ਹੈ ਜੀ, ਜਿਹੜੇ ਇੱਕ ਤਾਂ ਜਿਹੜੇ ਨਸ਼ੇ ਦੇ ਸਪਲਾਇਰ ਨੇ ਉਹਨਾਂ ਦੇ ਵਿੱਚ, ਕਿਉਂਕਿ ਰਾਜੂ ਹੁਰੀ ਸਾਡੀ ਜਿਹੜੀ ਨਸ਼ਾ ਮੁਕਤੀ ਮੋਰਚਾ ਉਹਦੇ ਮੈਂਬਰ ਵੀ ਨੇ, ਐਕਟਿਵ ਵਰਕਰ ਨੇ, ਤੇ ਉਹਨਾਂ ਦੀ ਬੁਖਲਾਹਟ ਹੈ। ਇੱਕ ਬੁਖਲਾਹਟ ਜਿਹੜੀ ਆ ਥੋੜ੍ਹੀ ਜਿਹੀ ਉਹ ਗੈਂਗਸਟਰਾਂ ਦੇ ਵਿਚਾਲੇ ਪੰਜਾਬ ਪੁਲਿਸ ਨੇ ਪਾਈ ਹੋਈ ਹੈ। ਇਹ ਬੁਖਲਾਹਟ ਹੈ ਜਿਹੜੀ, ਇਸ ਕਰਕੇ ਇਹ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਪੁਲਿਸ ਜਿਹੜੀ ਆ ਉਹ ਮੁਸਤੈਦ ਹੈ ਔਰ ਪੁਲਿਸ ਬਹੁਤ ਜਲਦੀ ਉਹਨਾਂ ਨੂੰ ਫੜ ਲੂਗੀ ਜੀ।
ਕਿਸ ਤਰ੍ਹਾਂ ਲੱਗਦਾ ਕਿ ਪੰਜਾਬ ਦੇ ਵਿੱਚ ਰੋਜ਼ ਜਿਹੜੀ ਹੈ ਗੋਲਾਬਾਰੀ ਕਿਤੇ ਨਾ ਕਿਤੇ ਹੋ ਰਹੀ, ਕਿਸੇ ਦੇ ਘਰ ਤੇ ਗੋਲੀ ਚੱਲ ਰਹੀ ਹੈ, ਕਿਸੇ ਬੰਦੇ ਦੇ, ਔਰ ਐਨਕਾਊਂਟਰ ਵੀ ਹੋ ਰਿਹਾ, ਪੁਲਿਸ ਵੀ ਆਪਣਾ ਕੰਮ ਕਰ ਰਹੀ ਹੈ, ਲੇਕਿਨ ਫਿਰ ਵੀ ਰੁਕਣ ਦਾ ਕਿਉਂ ਨਹੀਂ ਨਾਮ ਲੈ ਰਹੇ?
ਦੇਖੋ, ਇਸ ਤਰ੍ਹਾਂ ਹੈ, ਮੈਂ ਜਿਵੇਂ ਕਿਹਾ ਕਿ ਕੁਝ ਲੋਕਾਂ ਨੇ ਇਹ ਈਜ਼ੀ ਧੰਦਾ ਬਣਾਇਆ ਹੋਇਆ ਸੀਗਾ ਔਰ ਇਹਨਾਂ ਨੂੰ ਸ਼ਹਿ ਕਿਹਨਾਂ ਦੀ ਸੀਗੀ ਸਭ ਨੂੰ ਪਤਾ। ਉਹਨਾਂ ਦੀ ਸ਼ਹਿ ਸੀਗੀ ਜਿਨ੍ਹਾਂ ਨੇ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟਾਂ ਦਿੱਤੀਆਂ ਨੇ। ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਤਰਨਤਾਰਨ ਦੇ ਵਿੱਚ ਜਿਹੜਾ ਜੀ ਉਹ ਦੇਖਿਆ। ਦੇਖੋ, ਇਹ ਕੁਝ ਜਿਹੜੀਆਂ ਧਿਰਾਂ ਨੇ ਨਾ, ਉਹ ਇਹ ਗੱਲ ਸਮਝਦੀਆਂ ਨਹੀਂ। ਗੈਂਗਸਟਰ ਦੀ ਪੁਸ਼ਤ ਪਨਾਹੀ ਕਰਨੀ ਸ਼ੇਰ ਦੀ ਸਵਾਰੀ ਕਰਨ ਵਾਲੀ ਗੱਲ ਹੁੰਦੀ ਹੈ। ਸ਼ੇਰ ਦੀ ਸਵਾਰੀ ਤੁਸੀਂ ਉਨੀ ਦੇਰ ਕਰੋਗੇ ਜਿੰਨੀ ਦੇਰ ਉਹਦੀ ਪਿੱਠ ਤੇ ਬੈਠੇ ਹੋ। ਤੋ ਇਸ ਕਰਕੇ ਇਹਨਾਂ ਸਿਆਸੀ ਪਾਰਟੀਆਂ ਨੂੰ ਵੀ ਜਿਹੜੀਆਂ ਨੇ ਨਾ ਬੁਖਲਾਹਟ ਦੇ ਵਿੱਚ ਨੇ, ਉਹਨਾਂ ਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਸਾਡੇ ਵਾਸਤੇ ਪੰਜਾਬ ਸਭ ਤੋਂ ਪਹਿਲਾਂ ਹੈ। ਪੰਜਾਬ ਦਾ ਹਰ ਬਾਸ਼ਿੰਦਾ ਜਿਹੜਾ ਉਹ ਸਾਡੇ ਵਾਸਤੇ ਸਭ ਤੋਂ ਜਿਹੜਾ ਉਹ ਪਹਿਲਾਂ, ਉਹ ਸੁਰੱਖਿਅਤ ਰਵੇ, ਉਹ ਸੁਰੱਖਿਅਤ ਹੈ। ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਹੈ।
ਜਿੱਦਾਂ ਕਿ ਕੋਈ ਦੁਸ਼ਮਣੀ ਨਹੀਂ ਕਹੀ ਜਾਂਦੀ ਇਹਨਾਂ ਦੀ, ਹੋਰ ਕੁਝ ਨਹੀਂ, ਲੇਕਿਨ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਉੱਤੇ ਗੋਲੀ ਚਲਾਉਣੇ, ਕਿਤੇ ਪ੍ਰੈਸ਼ਰਾਈਜ਼ ਕਰਨ ਦੀ ਨੀਤੀ ਤਾਂ ਨਹੀਂ ਹੋ ਸਕਦੀ ਗੈਂਗਸਟਰ ਜਿਨ੍ਹਾਂ ਦੇ ਮੁਕਾਬਲੇ ਹੋ ਰਹੇ ਨੇ?
ਦੇਖੋ, ਜਿਹੜਾ ਸੁਸਾਇਟੀ ਲਈ ਕੁਝ ਚੰਗਾ ਕਰਦਾ, ਜਿਹੜਾ ਸੁਸਾਇਟੀ ਲਈ ਕੁਝ ਪੋਜ਼ਿਟਿਵ ਕਰਦਾ, ਉਹਦੇ ਫਿਰ ਜਿਹੜੇ ਸੁਸਾਇਟੀ ਲਈ ਬੈਡ ਕਰਨ ਵਾਲੇ, ਉਹ ਦੁਸ਼ਮਣ ਆਟੋਮੈਟਿਕਲੀ ਉਹਦੇ ਬਣ ਜਾਂਦੇ ਆ ਜੀ। ਤੋ ਇਸੇ ਤਰੀਕੇ ਦਾ ਹੈ। ਰਾਜੂ ਹੋਰਾਂ ਦੀ ਕੋਈ ਨਿੱਜੀ ਤੌਰ ਦੇ ਉੱਤੇ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ, ਕਿਉਂਕਿ ਉਹ ਨਸ਼ਾ ਮੁਕਤੀ ਮੋਰਚੇ ਦੇ ਵਿੱਚ ਕੰਮ ਕਰਦੇ ਨੇ। ਅਸੀਂ ਪਹਿਲੇ ਫੇਜ਼ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹਦੇ ਵਿੱਚ ਜੜ੍ਹਾਂ ਇੱਕ ਵਾਰੀ ਹਿਲਾ ਦਿੱਤੀਆਂ ਨੇ। ਸੈਕੰਡ ਫੇਜ਼ ਜਿਹੜਾ ਸਾਡਾ ਸਟਾਰਟ ਹੋਣ ਵਾਲਾ ਬਹੁਤ ਜਲਦੀ ਨਸ਼ਾ ਮੁਕਤੀ ਮੋਰਚਾ ਦਾ, ਸ਼ਾਇਦ ਇਸ ਕਰਕੇ ਇਹ ਬੁਖਲਾਹਟ ਹੈ ਕਿਤੇ ਨਾ ਕਿਤੇ।
ਸਟੇਟ ਜਿਹੜੀ ਹੈ ਜੀ, ਉਹ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਸੀਐਮ ਸਾਹਿਬ ਦੇ ਵੱਲੋਂ ਬਹੁਤ ਸਪਸ਼ਟ ਹਦਾਇਤਾਂ ਨੇ। ਸਾਡੀ ਸਰਕਾਰ ਤੇ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਗੈਂਗਸਟਰਾਂ ਨੂੰ ਸ਼ਹਿ ਦੇਣ ਵਾਲੀ ਨਹੀਂ, ਬਲਕਿ ਉਹਨਾਂ ਦਾ ਸਫਾਇਆ ਕਰਨ ਵਾਲੀ ਹੈ। ਔਰ ਇਹ ਬੜਾ ਕਲੀਅਰ ਜਿਹੇ ਲਫ਼ਜ਼ਾਂ ਦੇ ਵਿੱਚ ਜਿਹੜਾ ਜੀ ਉਹਨਾਂ ਇਹ ਜਿਹੜੇ ਮਾੜੇ ਅਨਸਰ ਨੇ ਕਾਨੂੰਨ ਤੋੜਨ ਵਾਲੇ, ਉਹਨਾਂ ਦੇ ਵਾਸਤੇ ਬਹੁਤ ਕਲੀਅਰ ਸਟ੍ਰੇਟ ਫਾਰਵਰਡ ਮੈਸੇਜ ਹੈ ਕਿ ਜਾਂ ਤਾਂ ਇਹ ਗੰਦੇ ਧੰਦੇ ਛੱਡ ਦਿਓ ਜਾਂ ਫਿਰ ਸਟੇਟ ਛੱਡ ਦਿਓ ਜੀ।
ਇਹ ਸਨ ਬਲਤੇਜ ਪੰਨੂ ਜੀ, ਜਿਨ੍ਹਾਂ ਨੇ ਕਿਹਾ ਕਿ ਜਾਂ ਤਾਂ ਸਟੇਟ ਛੱਡ ਦਿਓ ਜਾਂ ਗੰਦੇ ਧੰਦੇ ਛੱਡ ਦਿਓ, ਤੇ ਬਹੁਤ ਜਲਦ ਜਿਹੜਾ ਇਹਨਾਂ ਹਮਲਾਵਰਾਂ ਨੂੰ ਜਿਹੜਾ ਆ ਪੁਲਿਸ ਵੱਲੋਂ ਫੜ ਲਿਆ ਜਾਏਗਾ।